ਪੁੱਤਰੋ ਕਰ ਲਵਾਂ ਰੱਜ ਕੇ
ਪਿਆਰ ਸੋਹਣਿਓ। ਗੁਰੂ ਜੀ ਨੇ ਚਾਰਾਂ ਪੁੱਤਰਾਂ ਨੂੰ ਕਲਾਵੇ ਵਿੱਚ ਲੈ ਲਿਆ, ਘੁੱਟ ਕੇ ਛਾਤੀ ਨਾਲ ਲਾਇਆ। ਸਾਰਾ ਪਰਿਵਾਰ ਖੜਾ ਦੇਖਦਾ, ਸਿੰਘ ਵੀ ਖੜੇ ਦੇਖਦੇ ਆ ਵੀ ਬੱਚੇ ਸਾਡੇ ਨਾਲ ਹੀ ਚੱਲੇ। ਪਰ ਪਿਆਰਿਓ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਸਭ ਜਾਣਦੇ ਸੀ। ਉਹ ਕਲਗੀਧਰ ਦਸ਼ਮੇਸ਼ ਜੀ ਜਾਣਦੇ ਸੀ, ਪੈਣਾ ਕਿਲਿਆਂ ਚੋਂ ਇੱਕ ਦਿਨ ਬਾਹਰ ਹੋਣਾ। ਕਲਗੀਧਰ ਦਸ਼ਮੇਸ਼ ਜੀ ਜਾਣਦੇ ਸੀ, ਸੁਪਨਾ ਜੀਤਾਂ ਦਾ ਕਦੇ ਸਾਕਾਰ ਹੋਣਾ। ਕਲਗੀਧਰ ਸਤਿਗੁਰੂ ਜੀ ਜਾਣਦੇ ਸੀ, ਕਸਮਾਂ ਭੁੱਲ ਕੇ ਸਾਡੇ ਤੇ ਵਾਰ
ਹੋਣਾ।
ਕਲਗੀਧਰ ਦਸ਼ਮੇਸ਼ ਜੀ ਜਾਣਦੇ ਸੀ, ਖੇਰੂ ਖੇਰੂ ਐ ਸਾਰਾ ਪਰਿਵਾਰ
ਹੋਣਾ।
ਕਲਗੀਧਰ ਦਸ਼ਮੇਸ਼ ਜੀ ਜਾਣਦੇ ਸੀ, ਜੁਦਾ ਜੰਗ ਚ ਅਜੀਤ ਜੁਝਾਰ
ਹੋਣਾ।
ਕਲਗੀਧਰ ਸਤਿਗੁਰੂ ਜੀ ਜਾਣਦੇ ਸੀ, ਛੋਟੇ ਲਾਲਾ ਨੇ ਕੰਧਾਂ ਵਿਚਕਾਰ
ਹੋਣਾ।
ਜੋਰਾ ਸਿੰਘ ਜੋ ਪੰਥ ਨਾਲ ਕੌਲ ਕੀਤੇ, ਉਹਨਾਂ ਸਾਰਾ ਸਰਬੰਸ ਹੀ ਵਾਰਨਾ ਸੀ। ਦੇਸ਼ ਕੌਮ ਦਾ ਕਰਜ਼ ਰਸੂਲਪੁਰੀਏ ਇੱਕ ਦਿਨ ਤਾਂ ਸਿਰੋਂ ਉਤਾਰਨਾ ਸੀ। ਦੇਸ਼ ਕੌਮ ਦਾ ਕਰਜ਼ ਰਸੂਲਪੁਰੀਏ ਇੱਕ ਦਿਨ ਤਾਂ ਸਿਰੋਂ ਹੀ ਉਤਾਰਨਾ
ਸੀ।
ਸਤਿਗੁਰੂ ਜੀ ਨੇ ਸਾਰੀ ਤਿਆਰੀ ਕਰ ਲਈ।
ਤੁਰਨ ਦੀ ਜਦੋਂ ਤਿਆਰੀ ਕਰਨ ਲੱਗੇ, ਤੁਰਨ ਲੱਗੇ, ਗੁਰੂ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਆਇਆ ਭਾਈ ਦਇਆ ਸਿੰਘ ਮੂਹਰੇ ਹੋ ਗਿਆ। ਗੁਰੂ ਜੀ ਨੂੰ ਕਹਿਣ ਲੱਗਾ, ਸਤਿਗੁਰੂ ਚੱਲੇ ਆਨੰਦਪੁਰ ਸਾਹਿਬ ਦੇ ਨੂੰ ਛੱਡ ਕੇ, ਸਾਰੀ ਤਿਆਰੀ ਹੋ ਗਈ, ਹੁਣ ਤੁਰਨ ਲੱਗੇ ਆ। ਗੁਰੂ ਜੀ ਜਾਣਾ ਕਿਹੜੇ ਰਸਤੇ ਨੂੰ ਹੈ, ਕਿੱਧਰ ਨੂੰ ਜਾਣਾ? ਸਤਿਗੁਰੂ ਜੀ ਨੂੰ ਪੁੱਛਣ ਲੱਗਾ। ਦਇਆ ਸਿੰਘ ਨੇ ਪੁੱਛਿਆ ਸਤਿਗੁਰਾਂ ਤੋਂ, ਕਿਹੜੀ ਤਰਫ ਹਜ਼ੂਰ ਹੁਣ ਚੱਲਣਾ ਏ? ਕਹਿਣ ਲੱਗਾ, ਸਤਿਗੁਰੂ ਤੁਰਨ ਤਾਂ ਲੱਗੇ, ਆਪਾਂ ਜਾਣਾ ਕਿਹੜੇ ਰਸਤੇ? ਦਇਆ ਸਿੰਘ ਨੇ ਗੁਰਾਂ ਨੂੰ ਪੁੱਛਿਆ ਏ, ਕਿਹੜੀ ਤਰਫ ਹਜ਼ੂਰ ਹੁਣ ਚੱਲਣਾ ਏ? ਇਹ ਤਾਂ ਠੀਕ ਮੁਸੀਬਤਾਂ ਔਕੜਾਂ ਨੂੰ ਪੈਣਾ ਹੱਸ ਕੇ ਸਿਰਾਂ ਤੇ ਝੱਲਣਾ। ਸੋਢੀ ਪਾਤਸ਼ਾਹ, ਸੋਢੀ ਪਾਤਸ਼ਾਹ ਤੁਸਾਂ ਦੀ ਮਿਹਰ ਸਦਕਾ ਹੜ ਜ਼ੁਲਮ ਦਾ ਅਸਾਂ ਨੇ ਠੱਲਣਾ। ਇਹ ਤਾਂ ਦੱਸੋ ਹਜ਼ੂਰ ਕਿ ਹੁਣ ਆਪਾਂ, ਇਹ ਤਾਂ ਦੱਸੋ ਹਜ਼ੂਰ ਕਿ ਹੁਣ ਆਪਾਂ ਜਾ ਕੇ ਕਿਹੜੇ ਟਿਕਾਣੇ ਨੂੰ ਮੱਲਣਾ। ਗੁਰੂ ਜੀ ਦੇ ਚਰਨਾਂ ਵਿੱਚ ਤੁਰਨ ਤੋਂ ਦੋ ਪਲ ਪਹਿਲਾਂ ਭਾਈ ਦਇਆ ਸਿੰਘ ਜੀ ਨੇ ਅਰਜ਼ ਕਰੀ, ਸਤਿਗੁਰੂ ਜਾਣਾ ਕਿਹੜੇ ਰਸਤੇ ਹੈ? ਗੁਰੂ ਜੀ ਕਹਿਣ ਲੱਗੇ, ਦਇਆ ਸਿੰਘ ਉਹ ਕਿਲਾ ਛੱਡਣ ਲਈ, ਕਿਲਾ ਛੱਡਣ ਲਈ ਨਾਲ ਤੁਸਾਂ ਦੇ ਮੈਨੂੰ ਹੁੰਗਾਰਾ ਭਰਨਾ ਪਿਆ, ਮੈਨੂੰ ਹੁੰਗਾਰਾ ਭਰਨਾ ਪਿਆ। ਹੁਣ ਤਾਂ ਸਿੰਘੋ ਸਮਾਂ ਦੱਸੂਗਾ ਜਿੱਥੇ ਟਿਕਾਣਾ ਕਰਨਾ ਪਿਆ,
ਜਿੱਥੇ ਟਿਕਾਣਾ ਕਰਨਾ ਪਿਆ।
ਕਿਲਾ ਛੱਡਣ ਲਈ ਨਾਲ ਤੁਸਾਂ ਦੇ ਮੈਨੂੰ ਹੁੰਗਾਰਾ
ਭਰਨਾ ਪਿਆ, ਮੈਨੂੰ ਹੁੰਗਾਰਾ ਭਰਨਾ ਪਿਆ।
ਹੁਣ ਤਾਂ ਸਿੰਘੋ ਸਮਾਂ ਦੱਸੂਗਾ ਜਿੱਥੇ ਟਿਕਾਣਾ
ਕਰਨਾ ਪਿਆ, ਜਿੱਥੇ ਟਿਕਾਣਾ ਕਰਨਾ ਪਿਆ।
ਸਤਿਗੁਰੂ ਜੀ ਕਹਿੰਦੇ ਚੱਲੋ ਹੁਣ ਦਇਆ ਸਿੰਘ ਜੀ, ਹੁਣ ਤੇ ਸਮਾਂ ਹੀ ਦੱਸੂਗਾ। ਨਹੀਂ ਨਜ਼ਰ ਵਿੱਚ ਤੁਸੀਂ ਲਿਆਂਦਾ ਮੇਰੇ ਮਨ ਦੀ ਮਰਜ਼ੀ ਨੂੰ, ਨਹੀਂ ਨਜ਼ਰ ਵਿੱਚ ਤੁਸੀਂ ਲਿਆਂਦਾ ਮੇਰੇ ਮਨ ਦੀ
ਮਰਜ਼ੀ ਨੂੰ।
ਚਾਲੀ ਸਿੰਘ ਆਓ ਲਿਖ ਕੇ ਦੇ ਗਏ ਬੇਦਾਵੇ ਦੀ
ਅਰਜ਼ੀ ਨੂੰ,
ਚਾਲੀ ਸਿੰਘ ਆਓ ਲਿਖ ਕੇ ਦੇ ਗਏ ਬੇਦਾਵੇ ਦੀ
ਅਰਜ਼ੀ ਨੂੰ।
ਕਾਲੀ ਬੋਲੀ ਰਾਤ ਕਹਿਰ ਦੀ, ਕਾਲੀ ਬੋਲੀ
ਰਾਤ ਕਹਿਰ ਦੀ,
ਸਰਦੀ ਦੇ ਵਿੱਚ ਠਰਨਾ ਪਿਆ,
ਸਰਦੀ ਦੇ ਵਿੱਚ ਠਰਨਾ ਪਿਆ।
ਹੁਣ ਤਾਂ ਸਿੰਘੋ
ਸਮਾਂ ਦੱਸੂਗਾ ਜਿੱਥੇ ਟਿਕਾਣਾ ਕਰਨਾ ਪਿਆ, ਜਿੱਥੇ ਟਿਕਾਣਾ ਕਰਨਾ ਪਿਆ।
ਚਾਰ ਦਿਨਾਂ ਦੀ ਖਾਤਰ ਠਹਿਰੋ, ਸਮਝੀ ਮੇਰੀ ਨੀਤੀ ਨਾ। ਸਤਿਗੁਰੂ ਜੀ ਸਿੰਘਾਂ ਨੂੰ ਕਹਿੰਦੇ ਸੀ ਵੀ ਪਿਆਰਿਓ ਚਾਰ ਦਿਨ ਹੀ ਠਹਿਰ ਜਾਓ, ਪਰ ਗੁਰੂ ਜੀ ਕਹਿੰਦੇ ਦਇਆ ਸਿਆਂ ਉਹ ਚਾਰ ਦਿਨਾਂ ਦੀ ਖਾਤਰ ਠਹਿਰੋ, ਸਮਝੀ ਮੇਰੀ
ਨੀਤੀ ਨਾ।
ਅਕਾਲ ਪੁਰਖ ਤੋਂ ਜੋ ਸੀ ਮਿਲਣਾ, ਉਡੀਕ ਹੁਕਮ ਦੀ
ਕੀਤੀ ਨਾ।
ਉਹ ਮਾਂ ਦਾ ਕਹਿਣਾ ਜਿੱਦ ਤੁਹਾਡੀ,
ਦਾ ਕਹਿਣਾ
ਤੇ ਜਿੱਦ ਤੁਹਾਡੀ ਤੱਕ ਕੇ ਮੈਨੂੰ
ਹਰਨਾ ਪਿਆ, ਤੱਕ ਕੇ ਮੈਨੂੰ ਹਰਨਾ ਪਿਆ।
ਹੁਣ ਤਾਂ ਸਿੰਘੋ
ਸਮਾਂ ਦੱਸੂਗਾ ਜਿੱਥੇ ਟਿਕਾਣਾ ਕਰਨਾ ਪਿਆ, ਜਿੱਥੇ ਟਿਕਾਣਾ ਕਰਨਾ ਪਿਆ।
ਰਜਾਈ ਉਸ ਦੀ ਵਿੱਚ ਆਪਾਂ ਨੂੰ ਹੁਣ ਵੀ ਰਹਿਣਾ ਪੈਣਾ ਏ। ਕਸ਼ਟ ਮੁਸੀਬਤ ਦੁੱਖ ਸੁੱਖ ਹੁਣ ਵੀ ਹੱਸ ਕੇ ਸਹਿਣਾ
ਪੈਣਾ ਏ।
ਅਣਖ ਦੀ ਖਾਤਰ ਸੀਸ ਧਰਾਂਗੇ,
ਦੀ ਖਾਤਰ ਸੀਸ ਧਰਾਂਗੇ,
ਜੇ ਤਲੀਆਂ ਤੇ ਧਰਨਾ ਪਿਆ,
ਜੇ ਤਲੀਆਂ ਤੇ ਧਰਨਾ ਪਿਆ।
ਹੁਣ ਤਾਂ ਸਿੰਘੋ
ਸਮਾਂ ਦੱਸੂਗਾ ਜਿੱਥੇ ਟਿਕਾਣਾ ਕਰਨਾ ਪਿਆ, ਜਿੱਥੇ ਟਿਕਾਣਾ ਕਰਨਾ ਪਿਆ।
ਅਣਖ ਸਿਦਕ ਤੇ ਜਿੰਦ ਆਪਣੀ ਨੇ ਦੋ ਪੱਲੜਾਂ ਵਿੱਚ ਤੁਲਣਾ ਹੈ। ਨਹੀਂ ਕਿਸੇ ਨੂੰ ਪਤਾ ਦਇਆ ਸਿਓ ਹੁਣ ਕੀ ਕੀ ਝੱਖੜ ਝੁੱਲਣਾ ਹੈ। ਅਣਖ ਸਿਦਕ ਤੇ ਜਿੰਦ ਆਪਣੀ ਨੇ ਦੋ ਪੱਲੜਾਂ ਵਿੱਚ
ਤੁਲਣਾ ਹੈ।
ਨਹੀਂ ਕਿਸੇ ਨੂੰ ਪਤਾ ਦਇਆ ਸਿਓ ਕਿਹੜਾ ਝੱਖੜ
ਤੁਲਣਾ ਹੈ।
ਜ਼ੁਲਮ ਸਮੁੰਦਰ ਵਿੱਚ ਤਰਾਂਗੇ,
ਸਮੁੰਦਰ ਵਿੱਚ ਤਰਾਂਗੇ,
ਜੇ ਆਪਾਂ ਨੂੰ ਤਰਨਾ ਪਿਆ,
ਜੇ ਆਪਾਂ ਨੂੰ ਤਰਨਾ ਪਿਆ।
ਹੁਣ ਤਾਂ ਸਿੰਘੋ
ਸਮਾਂ ਦੱਸੂਗਾ ਜਿੱਥੇ ਟਿਕਾਣਾ ਕਰਨਾ ਪਿਆ, ਜਿੱਥੇ ਟਿਕਾਣਾ ਕਰਨਾ ਪਿਆ।
ਚੱਲੋ ਜੋਰਾ ਸਿਓ ਜਿੱਧਰ ਚੱਲਣਾ। ਸਤਿਗੁਰੂ ਕਹਿੰਦੇ ਦਇਆ ਸਿਓ ਹੁਣ ਚੱਲੋ ਜਿੱਧਰ ਨੂੰ ਮੁੱਖ ਹੁੰਦੇ। ਚੱਲੋ ਜੋਰਾ ਸਿਓ ਜਿੱਧਰ ਚੱਲਣਾ, ਪਰ ਰੱਖ ਵਿਸ਼ਵਾਸ ਅਡੋਲ ਰਹੋ। ਗੁਰੂ ਜੀ ਕਹਿੰਦੇ ਅਣਭੋਲ ਬਣ ਕੇ ਨਾ ਹੁਣ ਤੁਰਿਓ। ਦਇਆ ਸਿੰਘ ਜੀ ਕਾਲੇ ਕਾਂ ਵਰਗੀ ਅੱਖ ਰੱਖਣੀ। ਚੱਲੋ ਜੋਰਾ ਸਿਓ ਜਿੱਧਰ ਚੱਲਣਾ, ਰੱਖ ਵਿਸ਼ਵਾਸ ਅਡੋਲ ਰਹੋ। ਰਹਿਣਾ ਚੁਸਤ ਰਸੂਲਪੁਰੀ, ਐਵੇਂ ਬਣ ਕੇ ਨਾ ਅਣਭੋਲ ਰਹੋ। ਇਸ ਤੋਂ ਚੰਗਾ ਹੋਰ ਕੀ ਲੱਭਣਾ,
ਇਸ ਤੋਂ ਚੰਗਾ ਹੋਰ ਕੀ ਲੱਭਣਾ,
ਜੇ ਧਰਮ ਲਈ ਮਰਨਾ ਪਿਆ,
ਜੇ ਧਰਮ ਲਈ ਮਰਨਾ ਪਿਆ। ਹੁਣ ਤਾਂ ਸਿੰਘੋ ਸਮਾਂ ਦੱਸੂਗਾ ਜਿੱਥੇ ਟਿਕਾਣਾ ਕਰਨਾ ਪਿਆ, ਜਿੱਥੇ ਟਿਕਾਣਾ ਕਰਨਾ ਪਿਆ।
ਹੁਣ ਤਾਂ ਸਿੰਘੋ
ਸਮਾਂ ਦੱਸੂਗਾ
ਜਿੱਥੇ ਟਿਕਾਣਾ ਕਰਨਾ ਪਿਆ,
ਜਿੱਥੇ ਟਿਕਾਣਾ ਕਰਨਾ ਪਿਆ।
ਆਨੰਦਗੜ੍ਹ ਸਾਹਿਬ ਦੇ।